ਕਹਿੰਦੇ ਨੇ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ। ਇਸ਼ਕ ਦਾ ਅੰਨ੍ਹਾ ਕੰਧਾਂ ਅਤੇ ਕੌਲੇ ਵੀ ਟੱਪ ਜਾਂਦਾ ਹੈ। ਪਹਿਲਾਂ ਖੇਹ ਪਵਾਈ ਗਈ ਸਰਬਜੀਤ ਕੌਰ ਵੱਲੋਂ, ਜਿਹੜੀ ਨੂਰ ਹੁਸੈਨ ਬਣ ਗਈ ਪਾਕਿਸਤਾਨ ਦੇ ਵਿੱਚ ਜਾ ਕੇ। ਖਬਰਾਂ ਠੰਡੇ ਬਸਤੇ ਦੇ ਵਿੱਚ ਪਾ ਦਿੱਤੀਆਂ ਗਈਆਂ ਨੇ। ਮਸਲਾ ਨਾ ਤੇ ਭਾਰਤ ਸਰਕਾਰ ਵੱਲੋਂ ਸੁਲਝਾਇਆ ਗਿਆ, ਨਾ ਪਾਕਿਸਤਾਨ ਦੀ ਸਰਕਾਰ ਵੱਲੋਂ। ਪਾਕਿਸਤਾਨ ਦੀ ਸਰਕਾਰ ਜੇਕਰ ਚਾਹੁੰਦੀ, ਮਿੰਟਾਂ ਸਕਿੰਟਾਂ ਦੇ ਵਿੱਚ ਉਸ ਨੂੰ ਗ੍ਰਿਫਤਾਰ ਕਰਕੇ ਪੰਜਾਬ ਭੇਜ ਸਕਦੀ ਸੀ, ਕਿਉਂਕਿ ਪੰਜਾਬ ਵਿੱਚ ਉਹਦੇ ਉੱਤੇ ਕਾਫੀ ਮੁਕੱਦਮੇ ਚੱਲਦੇ ਨੇ। ਮੁਕੱਦਮਿਆਂ ਦੀ ਡਰਦੀ ਮਾਰੀ ਜਾਂ ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ ਹੈ, ਇਸ਼ਕ ਦੇ ਵਿੱਚ ਸਭ ਕੁਝ ਜਾਇਜ਼ ਹੈ। ਜਿਹੜੀ ਉਮਰ ਦੇ ਵਿੱਚ ਸਰਬਜੀਤ ਕੌਰ ਪੌੜੀਆਂ ਇਸ਼ਕ ਦੀਆਂ ਚੜ੍ਹੀਆਂ ਚੜ੍ਹੀ, ਉਹ ਉਸ ਦੀ ਨਿੰਦਿਆ ਕੀਤੀ ਗਈ। ਸਿਰ ਦੇ ਵਿੱਚ ਖੇਹ ਪਾਉਣ ਵਾਲੀ ਗੱਲ ਕੀਤੀ ਸਰਬਜੀਤ ਕੌਰ ਨੇ, ਜਿਹੜੀ ਉਰਫ ਹੁਣ ਨੂਰ ਹੁਸੈਨ ਬਣ ਗਈ ਹੈ ਪਾਕਿਸਤਾਨ ਦੇ ਵਿੱਚ ਜਾ ਕੇ। ਇੱਕ ਪਾਸੇ ਭਾਰਤ ਸਰਕਾਰ ਟੈਨਸ਼ਨ ਵਿੱਚ, ਦੂਸਰੇ ਪਾਸੇ ਪਾਕਿਸਤਾਨ ਦੀ ਸਰਕਾਰ ਟੈਨਸ਼ਨ ਦੇ ਵਿੱਚ। ਦੋਨਾਂ ਦੇਸ਼ਾਂ ਵੱਲੋਂ ਆਪੋ ਆਪਣੇ ਪੱਧਰ ਤੇ ਇੱਕ ਦੂਜੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਤੇ ਇੱਕ ਹੋਰ ਮਾਮਲਾ ਆ ਗਿਆ ਹੈ ਸ਼ਰਨਦੀਪ ਦਾ। ਸ਼ਰਨਦੀਪ ਜਿਹੜਾ ਬਾਰਡਰ ਟੱਪ ਗਿਆ, ਪਾਕਿਸਤਾਨੀ ਰੇਂਜਰਾਂ ਦੇ ਹੱਥੇ ਚੜ੍ਹਿਆ, ਲੇਕਿਨ ਹੁਣ ਉਹੀ ਸ਼ਰਨਦੀਪ ਜਿਸ ਦੇ ਮਾਤਾ ਪਿਤਾ ਚਿੰਤਤ ਨੇ, ਜਿਨ੍ਹਾਂ ਨੇ ਮੰਗ ਕੀਤੀ ਹੈ ਪਾਕਿਸਤਾਨ ਦੀ ਸਰਕਾਰ ਕੋਲੋਂ, ਇੱਧਰ ਭਾਰਤ ਦੇ ਗ੍ਰਹਿ ਮੰਤਰਾਲੇ ਤੋਂ ਕਿ ਸ਼ਰਨਦੀਪ ਸਾਨੂੰ ਵਾਪਸ ਚਾਹੀਦਾ ਹੈ, ਸ਼ਰਨਦੀਪ ਸਾਡਾ ਇਕਲੌਤਾ ਮੁੰਡਾ ਹੈ। ਸ਼ਰਨਦੀਪ ਕਿਉਂ ਗਿਆ, ਕਿਵੇਂ ਗਿਆ, ਇਹ ਤਾਂ ਸ਼ਰਨਦੀਪ ਖੁਦ ਜਾਣਦਾ ਹੈ। ਲੇਕਿਨ ਹੁਣ ਇਸ ਤੇ ਇੱਕ ਵੱਡੀ ਪ੍ਰਤੀਕਿਰਿਆ ਆਈ ਹੈ Sharandeep singh ਦੀ। ਪਹਿਲਾਂ ਆਪਾਂ ਖਬਰ ਪੜ੍ਹਦੇ ਹਾਂ ਕਿ ਸ਼ਰਨਦੀਪ ਦੀ ਪ੍ਰਕਿਰਿਆ ਕੀ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਾਹਕੋਟ ਦੇ ਪਿੰਡ ਭੋਏਵਾਲ ਦਾ ਰਹਿਣ ਵਾਲਾ Sharandeep singh ਜਦੋਂ ਸਰਹੱਦ ਪਾਰ ਕਰਕੇ ਪਾਕਿਸਤਾਨ ਵਿੱਚ ਦਾਖਲ ਹੋਇਆ ਹੋਇਆ ਸੀ, ਤਾਂ ਪਾਕਿਸਤਾਨ ਰੇਂਜਰ ਨੇ ਗ੍ਰਿਫਤਾਰ ਕਰਕੇ ਕਸੂਰ ਥਾਣੇ ਪੁਲਿਸ ਹਵਾਲੇ ਕਰ ਦਿੱਤਾ। ਉੱਥੇ ਉਸ ਉਸ ਵਿਰੁੱਧ ਐਫ ਆਈ ਆਰ ਕਹਿੰਦੇ ਨੇ ਦਰਜ ਕੀਤੀ ਗਈ। ਇਸ ਮਾਮਲੇ ਵਿੱਚ ਮਸ਼ਹੂਰ ਯੂਟਿਊਬਰ ਨਾਸਰ ਢਿੱਲੋਂ ਅਤੇ ਐਡਵੋਕੇਟ ਬਹਿਰਾਮ ਬਾਜਵਾ ਸ਼ਰਨਦੀਪ ਦੀ ਮਦਦ ਲਈ ਅੱਗੇ ਆਏ ਅਤੇ ਉਹ ਇਸ ਕੇਸ ਦੀ ਪੈਰਵੀ ਕਰ ਰਹੇ ਨੇ। ਯਾਨੀ ਕਿ ਪਾਕਿਸਤਾਨ ਦਾ ਇੱਕ ਮਸ਼ਹੂਰ ਯੂਟਿਊਬਰ ਹੈ ਨਾਸਰ ਢਿੱਲੋਂ ਅਤੇ ਐਡਵੋਕੇਟ ਬਹਿਰਾਮ ਬਾਜਵਾ, ਇਹ ਦੋਨੋਂ ਹੱਕ ਵਿੱਚ ਆਏ ਨੇ Sharandeep singh ਦੇ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਕੇਸ ਤੇ ਪੈਰਵੀ ਕਰਾਂਗੇ, ਜੋ ਵੀ ਖਰਚਾ ਹੋਇਆ ਅਸੀਂ ਇਹ ਪੈਸੇ ਐਡਜਸਟਮੈਂਟ ਕਰਕੇ Sharandeep singh ਨੂੰ ਅਸੀਂ ਪੰਜਾਬ ਭੇਜਾਂਗੇ, ਕਿਉਂਕਿ Sharandeep singh ਦੇ ਮਾਤਾ ਪਿਤਾ ਵੱਲੋਂ ਮੰਗ ਕੀਤੀ ਜਾ ਰਹੀ ਹੈ। ਲੇਕਿਨ ਹੁਣ you YouTuber Nasir Dhillon ਅਤੇ ਐਡਵੋਕੇਟ ਬਾਜਵਾ ਨੇ ਜੇਲ੍ਹ ਵਿੱਚ ਬੰਦ ਸ਼ਰਨਦੀਪ ਦੇ ਨਾਲ ਮੁਲਾਕਾਤ ਕੀਤੀ ਅਤੇ ਉਸ ਦੀ ਜ਼ਮਾਨਤ ਨਾਲ ਸੰਬੰਧਿਤ ਦਸਤਾਵੇਜ਼ ਤਿਆਰ ਕੀਤੇ, ਜਿਨ੍ਹਾਂ ਤੇ ਸ਼ਰਨਦੀਪ ਹਸਤਾਖਰ ਵੀ ਲੈ ਗਏ। ਨਾਸਰ ਢਿੱਲੋਂ ਨੇ ਸ਼ਰਨਦੀਪ ਦੀ ਵਾਪਸੀ ਨੂੰ ਲੈ ਕੇ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਹੈ। ਨਾਸਰ ਹੁਸੈਨ ਦੇ ਅਨੁਸਾਰ ਜਦੋਂ ਸ਼ਰਨਦੀਪ ਨੇ ਸ਼ਰਨਦੀਪ ਨੇ ਦੱਸਿਆ ਕਿ ਉਹ ਕਰੀਬ ਪੰਦਰਾਂ ਸਾਲਾਂ ਵਿੱਚ ਜ਼ਮਾਨਤ ਪੰਦਰਾਂ ਦਿਨਾਂ ਵਿੱਚ ਜ਼ਮਾਨਤ ਤੋਂ ਜੇਲ੍ਹ ਵਿੱਚ ਬਾਹਰ ਆ ਸਕਦਾ ਹੈ, ਹਾਲਾਂਕਿ ਭਾਰਤ ਵਿੱਚ ਕੁਝ ਸਮਾਂ ਲੱਗ ਸਕਦਾ ਹੈ, ਤਾਂ Sharandeep singh ਨੇ ਭਾਰਤ ਪਰਤਣ ਤੋਂ ਇਨਕਾਰ ਕਰ ਦਿੱਤਾ। ਨਾਸਰ ਢਿੱਲੋਂ ਅਤੇ ਨਾਸਰ ਢਿੱਲੋਂ ਨੇ ਜਿਹੜਾ ਵਕੀਲ ਕੀਤਾ ਸੀ ਸ਼ਰਨਦੀਪ ਵਾਸਤੇ ਕਿ ਭਾਈ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਪਾਕਿਸਤਾਨ ਦੀ ਸਰਕਾਰ ਵੱਲੋਂ, ਪਾਕਿਸਤਾਨ ਦੀ ਅਦਾਲਤ ਵੱਲੋਂ ਜ਼ਮਾਨਤ ਮਿਲ ਜਾਵੇਗੀ, ਤੁਸੀਂ ਭਾਰਤ ਜਾ ਸਕਦੇ ਹੋ, ਤੁਸੀਂ ਭਾਰਤ ਜਾ ਕੇ ਪੰਜਾਬ ਆਪਣੇ ਮਾਤਾ ਪਿਤਾ ਦੇ ਨਾਲ ਰਹੋ, ਉੱਥੇ ਆਨੰਦ ਮਾਣੋ। ਹਾਲਾਂਕਿ ਇਹ ਵੀ Sharandeep singh ਦੇ ਮਾਤਾ ਪਿਤਾ ਵੱਲੋਂ ਦੱਸਿਆ ਗਿਆ ਹੈ ਕਿ ਜੇ ਸ਼ਰਨਦੀਪ ਨਸ਼ੇ ਦਾ ਆਦੀ ਸੀ। ਪਾਕਿਸਤਾਨ ਐਂਟਰ ਕਰਨ ਤੋਂ ਪਹਿਲਾਂ ਉਹ ਕਪੂਰਥਲਾ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ। ਵੱਖ-ਵੱਖ ਕੇਸਾਂ ਦੇ ਤਹਿਤ ਉਸ ਉੱਤੇ ਵੱਖ-ਵੱਖ ਧਾਰਾਵਾਂ ਦੇ ਪਰਚੇ ਚੱਲ ਰਹੇ ਨੇ। ਫਿਰ ਦੂਸਰੇ ਪਾਸੇ ਉਹ ਚਿੱਟੇ ਦਾ ਆਦੀ ਸੀ। ਉਹ ਕਿਵੇਂ ਗਿਆ, ਕਿਵੇਂ ਆਇਆ, ਉਹ ਤਾਂ ਉਹਦੇ ਆਉਣ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਹੈਰਾਨੀ ਦੀ ਗੱਲ ਹੈ, ਉਸ ਲੜਕਾ, ਗੁਰਸਿੱਖ ਲੜਕਾ ਜਿਹੜਾ ਹੈ, ਦਸਤਾਰ ਉਹਨਾਂ ਨੇ ਸਜਾਈ ਹੋਈ ਹੈ, ਉਹ ਹੁਣ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਪਾਕਿਸਤਾਨ ਦੇ ਵਿੱਚੋਂ ਜਾਣਾ ਹੀ ਨਹੀਂ, ਮੈਂ ਨਹੀਂ ਰੈਡੀ ਹੈਗਾ ਕਿ ਮੈਨੂੰ ਉਹ ਭਾਰਤ ਪਰਤਣ ਤੋਂ ਉਹਨੇ ਇਨਕਾਰ ਕਰ ਦਿੱਤਾ ਹੈ। ਅਤੇ ਉਹਨਾਂ ਨੇ ਕੀ ਕਿਹਾ ਹੈ? ਸ਼ਰਨਦੀਪ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਉਸ ਵਿਰੁੱਧ ਪਹਿਲਾਂ ਹੀ ਕਈ ਮਾਮਲੇ ਦਰਜ ਹਨ ਅਤੇ ਕੁਝ ਲੋਕਾਂ ਨਾਲ ਉਸ ਦੀ ਪੁਰਾਣੀ ਰੰਜਿਸ਼ ਵੀ ਹੈ। ਉਸ ਨੇ ਇਹ ਵੀ ਦੋਸ਼ ਲਾਇਆ ਕਿ ਜਲੰਧਰ ਵਿੱਚ ਹਮਲਾਵਰਾਂ ਨੇ ਉਸ ਤੇ ਹਮਲਾ ਕਰਕੇ ਉਸ ਦੀ ਗੁੱਟ ਕਲਾਈ ਤੋੜ ਦਿੱਤੀ। ਸ਼ਰਨਦੀਪ ਮੁਤਾਬਕ ਭਾਰਤ ਭਾਰਤ ਪਰਤਣ ਤੇ ਉਸ ਦੀ ਜਾਨ ਨੂੰ ਖਤਰਾ ਹੈ, ਇਸ ਕਰਕੇ ਉਸ ਨੇ ਨਾਸਰ ਢਿੱਲੋਂ ਨੂੰ ਪਾਕਿਸਤਾਨ ਵਿੱਚ ਰਹਿਣ ਦੀ ਅਪੀਲ ਕੀਤੀ। ਯਾਨੀ ਕਿ ਯੂਟਿਊਬਰ ਨਾਸਰ ਢਿੱਲੋਂ ਜਦੋਂ ਆਪਣੇ ਵਕੀਲ ਦੇ ਨਾਲ ਥਾਣੇ ਦੇ ਵਿੱਚ ਹਵਾਲਾਤ 'ਚ ਬੰਦ ਸ਼ਰਨਜੀਤ ਸ਼ਰਨਦੀਪ ਨੂੰ ਮਿਲਣੇ ਗਿਆ ਤਾਂ ਸ਼ਰਨਦੀਪ ਨੇ ਕੋਰੀ ਇਨਕਾਰ ਇਨਕਾਰ ਕਰ ਦਿੱਤਾ ਕਿ ਮੈਂ ਭਾਰਤ ਵਾਪਸ ਨਹੀਂ ਪਰਤਣਾ, ਕਿਉਂਕਿ ਮੇਰੇ ਨਾਲ ਰੰਜਿਸ਼ ਹੈ, ਮੇਰੇ ਉੱਤੇ ਕਈ ਕੇਸ ਚੱਲ ਰਹੇ ਨੇ, ਭਾਰਤ ਸਰਕਾਰ ਮੇਰੇ ਉੱਤੇ ਕਾਨੂੰਨੀ ਕਾਰਵਾਈ ਹੋਰ ਵੀ ਕਰ ਦੇਵੇਗੀ, ਇਸ ਕਰਕੇ ਮੈਂ ਭਾਰਤ ਵਾਪਸ ਨਹੀਂ ਪਰਤਣਾ ਚਾਹੁੰਦਾ। ਹਾਲਾਂਕਿ ਸ਼ਰਨਦੀਪ ਦੇ ਮਾਤਾ-ਪਿਤਾ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਸ਼ਰਨਦੀਪ ਨੂੰ ਜਲਦੀ ਤੋਂ ਜਲਦੀ ਪਾਕਿਸਤਾਨ ਤੋਂ ਭਾਰਤ ਵਾਪਸ ਲਿਆਂਦਾ ਜਾਵੇ, ਲੇਕਿਨ ਸ਼ਰਨਦੀਪ ਦਾ ਕਹਿਣਾ ਹੈ ਕਿ ਮੈਂ ਭਾਰਤ ਨਹੀਂ ਜਾਣਾ, ਯਾਨੀ ਕਿ ਮੈਂ ਪੰਜਾਬ ਵਾਪਸ ਨਹੀਂ ਜਾਣਾ, ਕਿਉਂਕਿ ਪੰਜਾਬ ਦੇ ਵਿੱਚ ਕਈ ਲੋਕਾਂ ਦੇ ਨਾਲ ਮੇਰੀ ਰੰਜਿਸ਼ ਬਾਜੀ ਹੈ। ਜਲੰਧਰ ਦੀ ਉਹਨਾਂ ਨੇ ਗੱਲ ਕੀਤੀ ਕਿ ਉਹਨਾਂ ਨੇ ਮੇਰਾ ਗੁੱਤ ਤੋਂ ਗੁੱਟ ਵੀ ਤੋੜ ਦਿੱਤਾ ਅਤੇ ਕਈ ਮੇਰੇ ਉੱਤੇ ਹਮਲਾ ਕਰਨ ਨੂੰ ਫਿਰਦੇ ਨੇ ਅਤੇ ਮੇਰੇ ਤੇ ਕਈ ਕੇਸ ਚੱਲ ਰਹੇ ਨੇ। ਡਰਦਾ ਹੋਇਆ ਸ਼ਰਨਦੀਪ ਹੁਣ ਇਨਕਾਰ ਕਰ ਰਿਹਾ ਹੈ ਨਾਸਰ ਢਿੱਲੋਂ ਨੂੰ ਕਿ ਮੈਂ ਭਾਰਤ ਵਾਪਸ ਨਹੀਂ ਪਰਤਣਾ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਸ਼ਰਨਦੀਪ ਨੇ ਅਜਿਹਾ ਕਿਉਂ ਕਿਹਾ ਜਾਂ ਉਹ ਜਾਣ ਬੁੱਝ ਕੇ ਭਾਰਤ ਵਾਪਸ ਨਹੀਂ ਪਰਤਣਾ ਚਾਹੁੰਦਾ। ਧੰਨਵਾਦ।